ਹਾਂਜੀ ਬਈ, ਅੱਜ ਆਪਾਂ ਆਏ ਸੀਗੇ ਜ਼ਿਲ੍ਹਾ ਲੁਧਿਆਣਾ ਦੇ ਪਿੰਡ ਚੱਕ ਸਰਾਉਂ, ਤੇ ਇੱਥੇ ਅੱਜ ਕਬੂਤਰਬਾਜੀ ਮੁਕਾਬਲਾ ਆ, ਤੇ ਆਪਾਂ ਤੁਹਾਨੂੰ ਦਿਖਾਉਂਦੇ ਆ ਵੀਡੀਓ ਨਾਲ ਨਾਲ, ਤੇ ਹੋਰ ਵੀ ਆਪਾਂ ਛੋਟੇ ਛੋਟੇ ਕਲਿੱਪ ਤੁਹਾਨੂੰ ਦਿਖਾਵਾਂਗੇ ਨਾਲ ਕਰਕੇ। ਇਹ ਆ ਸਾਡੀ ਟੀਮ ਤੇ ਸਾਡੇ ਕੈਮਰਾਮੈਨ ਅਰਸ਼ਦੀਪ, ਤੇ ਇਹ ਆ ਸਾਡਾ ਫੋਟੋਗ੍ਰਾਫਰ, ਤੇ ਇਹ ਆ ਸਾਡਾ ਸੈਕੰਡ ਕੈਮਰਾਮੈਨ ਰਵੀ। ਇਹਦਾ ਨਾਮ ਵੀ ਬਈ ਕਿੰਦਾ ਆ, ਤੇਰਾ ਨਾਮ ਵੀ ਦੱਸਤਾ। ਤੇ ਬਾਕੀ ਆਪਾਂ ਤੁਹਾਨੂੰ ਦਿਖਾਉਂਦੇ ਆ ਹੋਰ ਕੀ ਉਰੇ ਵਧੀਆ ਕਬੂਤਰਬਾਜ਼ਾਂ ਆਉਣਾ ਆ, ਤੇ ਆਪਾਂ ਤੁਹਾਨੂੰ ਉਹ ਵੀ ਦਿਖਾਉਂਦੇ ਆ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਆ। ਕਿਵੇਂ ਆ ਫਿਰ ਅਰਸ਼, ਕਾਇਮ ਆ?
ਫੁੱਲ ਕਾਇਮ ਆ ਮਹਾਰਾਜ।
ਤੇ ਅੱਜ ਫਿਰ ਦਿਖਾਏਂਗਾ ਹੈ ਉੱਡਦਾ ਕਬੂਤਰ।
ਬੰਦੇ ਦੇਖਦੇ ਆ, ਕਾਇਮ ਕੂਮ ਕਰਨਗੇ।
ਇੱਥੋਂ ਬਾਈ ਕਬੂਤਰ ਚੈੱਕ ਕੀਤੇ ਜਾਣਗੇ ਅੱਜ, ਤੇ ਇੱਥੋਂ ਹੀ ਆਪਾਂ ਤੁਹਾਨੂੰ ਦਿਖਾਵਾਂਗੇ ਲਾਈਵ। ਤੇ ਆਹ ਆਪਣਾ ਸੈਕੰਡ ਕੈਮਰਾਮੈਨ।
ਸਤਿ ਸ਼੍ਰੀ ਅਕਾਲ ਜੀ।
ਹੋਰ ਫਿਰ?
ਹਾਂਜੀ,
ਕਿੱਦਾਂ ਦਾ ਲੱਗਦਾ ਪਿਆ ਅੱਜ?
ਬਹੁਤ ਵਧੀਆ, ਰਾਤ ਦੇ ਥੱਕੇ ਹੋਏ ਆ ਵੀਰੇ।
ਹਾਂ।
ਤੇ ਹੁਣ ਦੁਬਾਰਾ ਡੇ ਦਾ ਪ੍ਰੋਗਰਾਮ ਫੰਕਸ਼ਨ ਲਾਉਣ ਲੱਗੇ ਆ ਕਬੂਤਰਬਾਜੀ। ਤੇ ਦੇਖਦੇ ਹਾਂ ਹੁਣ ਕੀ ਭਾਅ ਪੈਂਦੀ ਆ। ਧੁੱਪ ਦਾ ਹਜੇ ਕੋਈ ਹਿਸਾਬ ਕਿਤਾਬ ਨਹੀਂ ਹੈਗਾ, ਹਜੇ ਮੌਸਮ ਠੰਡਾ ਆ, ਟਾਈਮ।
ਥੋੜ੍ਹੀ ਜਿਹੀ ਬੱਦਲਵਾਰੀ ਵੀ ਹੋਈ ਹੋਈ ਆ।
ਹਾਂ, ਥੋੜ੍ਹਾ ਜਿਹਾ ਮੌਸਮ ਏਦਾਂ ਦਾ ਹੀ ਆ ਤੇ ਬਾਬਾ ਕਿਰਪਾ ਕਰੇ, ਸਾਡਾ ਪ੍ਰੋਗਰਾਮ ਲੱਗ
ਅੱਜ ਕਬੂਤਰ ਹੈਗੇ ਆ?
ਹੈਗੇ ਆ ਕਬੂਤਰ। ਹਾਂ।
ਤੇ ਅੱਜ ਫਿਰ ਬਾਜੀ ਆ ਆਪਣੇ ਪਿੰਡ?
ਬਾਜੀ ਤੋਂ।
ਕਿਵੇਂ ਉਡਾਣੇ ਆ ਫਿਰ ਕਬੂਤਰ ਅੱਜ?
ਐਵੇਂ ਮੈਂ।
ਹਾਂ।
ਨੀਂਦ ਆਈ ਆ।
ਹਾਂ।
ਤੂੰ ਨੀਂਦ ਆਈ।
ਐਨ ਕਹਿੰਦੇ ਅੱਜ ਤੂੰ ਤੂੰ ਮੈਂ ਮੈਂ ਹੋਣੀ ਹੈ ਕਿ ਚੰਗਾ ਮਾੜਾ ਟਾਈਮ ਜਦੋਂ ਆਉਂਦਾ ਸਭ ਤੇ, ਹਰ ਬੰਦਾ ਰੱਖਦਾ ਏ ਵਿਸ਼ਵਾਸ ਰੱਬ ਤੇ। ਕਰਦੇ ਜੋ ਆਕੜੋਂ ਰਹਿੰਦੇ ਕੱਲੇ ਆ, ਕੱਲ੍ਹ ਦਾ ਪਤਾ ਨਹੀਂ ਅੱਜ ਬੱਲੇ ਬੱਲੇ ਆ, ਬੱਲੇ ਬੱਲੇ ਆ ਬਈ। ਅੱਜ ਚੱਕ ਸਰਾਏ ਦੀ ਤਕੜੀ ਕਬੂਤਰਬਾਜੀ ਮੇਲਾ ਇਹ ਵੀ ਕਰਵਾਇਆ ਜਾ ਰਿਹਾ ਹੈ। ਸਾਰਿਆਂ ਦਾ ਹੀ ਧੰਨਵਾਦ ਹੈ ਜਿੰਨੇ ਵੀ ਕਲੱਬ ਮੈਂਬਰ। ਉਹਦੇ ਸਾਡਾ ਵੀਰ ਜਿਹਦੀ ਚਾਪੀ ਤੇ ਵੱਡੀ ਡਿਊਟੀ ਹੁੰਦੀ ਆ, ਆਹ ਇਲਾਕੇ ਦੇ ਵਿੱਚ ਸਿੱਕਾ ਚੱਲਦਾ ਹੈ, ਜੱਸੀ ਮਾਲਪੁਰ ਗਰੁੱਪ ਦਾ, ਧੋਤਰ ਮਾਲਪੁਰ, ਰਾਜਵੀਰ ਮਾਲਪੁਰ, ਇਹਨਾਂ ਵੀਰਾਂ ਦਾ ਵੀ ਅਸੀਂ ਗਹਿ ਕਦਮਾਂ ਧੰਨਵਾਦ ਕਰਦੇ ਹਾਂ ਜੀ, ਜਿਹੜੇ ਪਹੁੰਚੇ ਹੈ। ਕਲੱਬ ਵਾਲੇ ਵੀਰਾਂ ਦਾ ਵੀ ਅਸੀਂ ਧੰਨਵਾਦ ਕਰਦੇ ਜਾਵਾਂਗੇ। ਤੇਜੀ ਵੀਰ ਹੋਣੀ ਹੈ ਸਾਡੇ, ਐਨ ਗੱਲਾਂ ਕਹਿੰਦੇ ਅੱਜ ਸਿਰੇ ਦੀ ਹੋਣੀ ਹੈ ਮੇਰੇ ਵੀਰੋ, ਕਿ ਸਾਡਾ ਜ਼ਿਲ੍ਹਾ ਲੁਧਿਆਣਾ ਬਿੱਲੋ ਕੌਂਕਿਆ ਟਿਕਾਣਾ, ਜ਼ਿਲ੍ਹੇ ਲੁਧਿਆਣੇ ਦੇ ਅੱਜ ਕਹਿੰਦੇ ਚੱਕ ਸਰਾਏ ਦੇ ਵਿੱਚ ਮੇਰੇ ਵੀਰੋ ਟੌਪ ਦਾ ਕਬੂਤਰਬਾਜੀ ਮੇਲਾ ਹੈ। ਔਰ ਸਾਰੇ ਕਬੂਤਰਬਾਜੀ ਵੀਰਾਂ ਦਾ ਆਪਾਂ ਧੰਨਵਾਦ ਕਰਦੇ ਜਾਵਾਂਗੇ। ਉਧਰ PB 49 vision club ਦੇ ਉੱਤੇ ਲਾਈਵ ਚੱਲ ਰਿਹਾ ਹੈ।
ਕਬੂਤਰਬਾਜੀ ਮੇਲਾ, ਸਾਰੇ ਸਾਡੇ ਕਬੂਤਰਬਾਜ਼ ਵੀਰ ਜਿੰਨੇ ਵੀ ਪਹੁੰਚੇ ਐ, ਉਹ ਸਾਰੇ ਆਪਣੇ ਫੋਨਾਂ ਦੇ ਨਾਲ ਸਾਰਾ ਬਾਇਓਡਾਟਾ ਚੈੱਕ ਕਰ ਸਕਦੇ ਆ ਜੀ। ਕਿੰਨੇ ਰਹਿ ਗਏ, ਕਿੰਨੇ ਉੱਡਦੇ ਐ, ਕਿੰਨੇ ਕੱਟੇ ਗਏ ਐ, ਕਿੰਨਿਆਂ ਤੇ ਟਾਈਮ ਲੱਗਿਆ, ਕੱਲਾ ਕੱਲਾ ਲੇਖਾ ਜੋਖਾ ਸਾਡੇ ਵੀਰ ਲਾਈਵ ਦੇ ਨਾਲ ਕਰ ਰਹੇ ਐ। ਐਨ PV 49 vision club live ਕਰ ਰਹੇ ਐ। ਕਿ ਧਰਤ ਮਾਲਵੇ ਦੀ ਮਹਿਕਾਂ ਦੀ ਰਾਣੀਏ, ਇੱਥੇ ਗਿੱਧਿਆਂ ਚਾਵਾਂ ਦੀ ਇੱਕ ਰੀਤ ਪੁਰਾਣੀਏ। ਮਾਲਵੇ ਦੀ ਧਰਤੀ ਦਾ, ਜ਼ਿਲ੍ਹੇ ਲੁਧਿਆਣੇ ਦਾ ਚੱਕ ਸਰਾਏ ਦਾ ਪਿੰਡ ਹੈ, ਜਿੱਥੇ 10ਵਾਂ ਕਬੂਤਰਬਾਜੀ ਮੇਲਾ ਸਵਰਗਵਾਸੀ ਸੁੱਖੇ ਪੱਤੀ ਦੀ ਯਾਦ ਅਤੇ ਬਾਬਾ ਨਵਾਬਦੀਨ ਦੀ ਯਾਦ ਦੇ ਵਿੱਚ ਸਾਡੇ ਵੀਰ ਤੇਜੀ ਚੱਕ, ਯੂਸਫ ਚੱਕ, ਬਾਰਨ ਬਲਾਲਾ ਤੇ ਨਾਲ ਘੋਦਰ ਮਾਲਪੁਰ, ਜੱਸੀ ਮਾਲਪੁਰ, ਜੀਨੂ ਭਮੱਦੀ, ਦੀਪਾ ਬਲਾਲਾ, ਦੀਪਾ ਭੌਰਲਾ, ਅਨੂਪ ਮਾਲਪੁਰ, ਬੁਈ ਰਾਜਗੜ੍ਹ, ਸੁੱਖਾ ਮਾਲਪੁਰ, ਇੰਦਰਜੀਤ ਲੋਪੋ ਤੇ ਵੀਰ ਦੀਪੀ ਕੋਟ ਪਨੇਚ, ਆਮਨਾ ਕੋਟ ਸੇਖੋਂ ਸਾਡੇ ਭਰਾ ਨਾਲ ਬੌਬੀ ਸਾਹਨੇਵਾਲ ਚੇਚੇ ਤੌਰ ਦੇ ਉੱਤੇ ਪੁੱਜੇ ਹੈ। ਮਨੀ ਰਾਜਗੜ੍ਹ, ਇਹਨਾਂ ਵੀਰਾਂ ਦਾ ਗਹਿ ਗੱਡਵਾਂ ਧੰਨਵਾਦ ਹੈ। ਜੀਤ ਲੰਡਾ, ਕੁੱਲ ਮਿਲਾ ਕੇ ਕਹਿ ਦਈਏ, ਇੱਕੋ ਗੱਲ ਕਹਿ ਦਈਏ, ਸਾਰੇ ਵੀਰ ਜੋਗੇ ਬਲਾਲੇ ਹੋਣੇ, ਸਾਰੇ ਭਰਾ ਕਲੇ ਐਨ ਕਰਾਰੇ ਐ। ਇੱਕੋ ਗੱਲ ਕਹਿ ਦਈਏ ਵੀ ਚਾਰਾਂ ਦਾ ਗਰੁੱਪ ਗਹਿ ਗੱਡਵਾਂ ਨਹੀਂ ਅਸਲੇ ਦੀ ਛਾਂ ਕਰਦਾ ਹੈ। ਕੰਮ ਗਾਂਧੀ ਵਾਲੇ ਨੋਟ ਵੀ ਨਹੀਂ ਕਰਦੇ, ਜਿੱਥੇ ਸਾਡਾ ਨਾਂ ਕਰਦਾ ਹੈ, ਨਾਂ ਕਰਦਾ ਹੈ। ਜੱਸੀ ਮਾਨਪੁਰ ਗਰੁੱਪ ਦਾ ਕਹਿ ਗੱਡਵਾਂ ਧੰਨਵਾਦ।
ਬਾਈ ਲੰਗਰ ਲੂੰਗਰ ਤਿਆਰ ਆ, ਹੁਣ ਦੱਸ ਦੇ ਵੀ ਭੇਜ ਮੈਨੇ ਇੱਕ ਦੋ ਬੰਦੇ ਭੇਜ ਵਰਤਾਉਣੇ ਵਾਲੇ, ਠੀਕ ਆ? ਮੈਨੂੰ ਜਾਣ ਦੇ, ਭੇਜ ਦੇ। ਲੰਗਰ ਲੂੰਗਰ ਸਾਰਾ ਮੈਂ ਤਿਆਰ ਕਰਿਆ, ਪਾਣੀ ਪੂਣੀ ਤਿਆਰ, ਠੰਡਾ ਪਾਇਆ। ਜਾਇਆ ਚਾਚਾ, ਤੈਨੂੰ ਕੀ ਹੁੰਦਾ ਵਾ? ਉੱਥੇ ਪਾਣੀ ਪਾਣੀ ਉੱਤੇ ਵੀ ਰੱਖਦਾ, ਉੱਧਰ ਵੀ ਰੱਖਦਾ, ਬਰਫ ਪਾਈ ਹੈ।
ਵੀਰੇ ਬੋਲਿਓ ਟਾਈਮ, ਬੋਲਿਓ ਦੁਬਾਰਾ ਤੋਂ ਜੀ।
ਹਾਂਜੀ ਲਓ ਜੀ, 10ਵੇਂ ਕੱਪ ਦੇ ਉੱਤੇ ਸਿਰਾ ਹੋਣ ਲੱਗਿਆ। ਪਹਿਲਾ ਟਾਈਮ ਲੱਗਿਆ ਜੀ। ਵਾਹ ਜੀ ਵਾਹ, ਦੂਜਾ ਇਹ ਦੂਜਾ ਟਾਈਮ। ਹਾਂਜੀ ਬਾਈ ਜੀ, ਮਾਰਿਓ ਨਿਗਾਹ। ਮੱਖਣ ਸਰੀ 10:11 ਤੋਂ 10:40 ਦਾ ਟਾਈਮ ਜੀ। ਮੱਖਣ ਸਰੀ, ਸਨੀ ਢੋਡੇ, ਨੀਟੂ ਕਟਾਣੀ, ਬੌਬੀ ਸਾਹਨੇ ਵਾਲੇ ਇਹ ਨਹੀਂ ਦਿਖੇ। ਆਵੇ ਕਿਆ ਜੋਸਫ ਚੱਕ, ਨਾਲ ਬਾਰਨ ਬਲਾਲਾ, ਕਰਨ ਮਾਲਪੁਰ, ਘੋਦਰ ਮਾਲਪੁਰ, ਜੱਸੀ ਮਾਲਪੁਰ, ਚੀਨੂ ਭਮੱਦੀ, ਦੀਪਾ ਬਲਾਲਾ, ਨਾਲ ਦੀਪਾ ਭੌਰਲਾ, ਅਨੂਪ ਮਾਲਪੁਰ, ਨਾਲ ਪੂਰੀ ਰਾਜਗੜ੍ਹ। ਇਹਨਾਂ ਵੀਰਾਂ ਦਾ ਅਸੀਂ ਧੰਨਵਾਦ ਕਰਦੇ ਜਾਵਾਂਗੇ।
ਸਤਿ ਸ਼੍ਰੀ ਅਕਾਲ ਜੀ। ਸਾਡਾ ਭਰਾ ਅੱਜ ਬਾਵਾ ਪਹੁੰਚਿਆ ਹੋਇਆ, ਕਬੂਤਰ HD live. ਐਨ ਕਹਿੰਦੇ ਬਾਈ ਉਹਨਾਂ ਨੇ ਸਿਰਾ ਕੀਤਾ ਪਿਆ ਅੱਜ। ਜੇ ਤੁਸੀਂ ਵੀ ਆਪਣੇ ਮੇਲਿਆਂ ਨੂੰ ਲਾਈਵ ਕਰਾਉਣਾ, ਸਿਰੇ ਦੀ ਬਾਜੀ ਕਰਾਉਣੀ ਆ ਤੇ ਬਾਹਰ ਬੈਠੇ ਦਰਸ਼ਕਾਂ ਨੂੰ ਲਾਈਵ ਦਿਖਾਉਣਾ, ਤਾਂ ਬਾਈ ਨਾਲ ਆਪਾਂ ਕਨੈਕਟ ਕਰੋ। ਬਾਵਾ ਸਾਡਾ ਭਰਾ, ਕਬੂਤਰ HD live. Thank you.
ਜੱਸ ਨਵਾਂ ਕਿਰਾ ਸਹੀ ਹੈ, ਰੈਂਪਾ ਕੈਨੇਡਾ ਸਹੀ ਹੈ ਤੇ ਜੋਣਾ ਚੀਮਾ ਕੈਨੇਡਾ। ਬਾਕੀ ਤਿੰਨ ਕੱਟੇ ਗਏ। ਤੇਜੀ ਚੱਕ ਕੱਟਿਆ ਗਿਆ, ਸੱਤਾ ਭਮਾਦੀ ਤੇ ਦੀਪਾ ਸਰਾਣਾ।
ਕਿਹੜੇ ਕਿਹੜੇ ਕੱਟੇ ਗਏ ਨੇ ਬਾਈ?
ਤਿੰਨ ਕਬੂਤਰ ਕੱਟੇ ਗਏ ਜੀ, ਤਿੰਨ ਸਹੀ ਹੈ। ਐਨ ਕਹਿੰਦੇ ਸਿਰਾ ਹੋਇਆ ਪਿਆ ਅੱਜ, ਪੜਾਕੇ ਪੈਂਦੇ ਐ ਚੱਕ ਸਰਾਏ ਦੀ ਧਰਤੀ ਉੱਤੇ। ਐਨ ਗੱਲਾਂ ਟਿਕਾਣੇ ਰਵੀ ਤੇ ਨਾਲ ਕਹਿੰਦੇ ਸਾਡਾ ਵੀਰ ਬਾਵਾ, ਬਾਵਾ ਕਹਿੰਦੇ PB 49 live pigeon club ਵਾਲੇ ਆਏ ਹੋਏ ਐ।
ਬਾਵਾ।
ਧੰਨਵਾਦ ਕਰਦੇ ਆ ਬਾਈਆਂ ਦਾ। ਉਧਰੋਂ ਸਾਡੇ ਵੀਰ ਆ ਚੀਚੇ ਤੌਰ ਦੇ ਉੱਤੇ ਲਾਈਵ ਜੁੜੇ ਹੋਏ ਐ, ਧੰਨਵਾਦ ਕਰਦੇ ਆ। ਖੇਡ ਮੈਦਾਨ ਵਿੱਚ ਗੱਲਾਂ ਕਹਿੰਦੇ ਟਿਕਾਣੇ ਲੱਗਣਗੀਆਂ।
ਮਿਲਦੇ ਆ ਵੀਰੇ, ਹਨਾ।
39 ਟੈਂਪਰੇਚਰ 39, 39 ਹੋ ਗਿਆ ਹੈ। ਅੱਜ ਦੀ ਕਹਿੰਦੇ ਲੱਕੀ ਹੈ, ਸਾਰਿਆਂ ਦੇ ਕਬੂਤਰ ਕਹਿੰਦੇ ਤਕੜੇ ਹੈ। ਧੰਨਵਾਦ ਕਰਦੇ ਆ ਐਨ ਸਾਡੇ ਵੀਰ ਤੇਜੀ।
ਲਈ।
ਉਧਰ ਸਾਡੇ ਵੀਰ ਇਲਾਕੇ ਦਾ ਵੱਡਾ ਮੱਲ ਹੈ, ਇਲਾਕੇ ਦਾ ਬਾਦਸ਼ਾਹ ਕਹਿ ਦਈਏ। ਗੱਲਾਂ ਕਰੇ ਚੱਲਦੀਆਂ ਜੱਸੀ ਮਾਨਪੁਰ ਗਰੁੱਪ ਦੀਆਂ। ਮੁੰਡੇ ਦਾ ਨਾਂ ਚਰਚਾ ਚ ਆਇਆ ਹੋਇਆ ਹੈ, ਘੋਦਰ ਮਾਨਪੁਰ। ਐਨ ਕਹਿੰਦੇ ਮੇਰੇ ਵੀਰੋ, ਯਾਰ ਕੱਟ ਮਾਰੀ। ਐਨ ਕਹਿ ਦਈਏ ਵੀ ਸਿਰਾ ਲਾਉਣ ਵਾਲੀ ਗੱਲ ਕਰਦਾ ਹੈ। 17 ਬਾਜ਼ੀਆਂ ਕਹਿੰਦੇ 2024 ਦੇ ਸੀਜ਼ਨ ਦੀਆਂ ਛੱਡੀਆਂ, 10 ਬਾਜ਼ੀਆਂ ਜਿੱਤੀਆਂ, ਝੜੀ ਤੋਂ ਕਹਿੰਦੇ ਫਰਿੱਜ ਜਿੱਤੀ, ਨਾਲ 40,000 ਨਗਦ ਕੈਸ਼ ਵਾਧਾ ਜਿੱਤਿਆ। ਫਿਰ ਕਹਿੰਦੇ ਖਹਿਰਿਆਂ ਤੋਂ ਪੱਖਾ ਪਲੱਸ ਨਗਦ ਰਾਸ਼ੀ ਜਿੱਤੀ ਮੇਰੇ ਵੀਰੋ। ਫਿਰ ਨਾਲ ਕੂਲਰ ਦੀਆਂ ਗੱਲਾਂ ਹੋਈਆਂ ਮੇਰੇ ਵੀਰੋ, ਕੱਲੇ ਹੀ ਰਹਿ ਜਾਂਦਾ ਹੈ, ਛਤਰੀਆਂ ਤੇ ਬਿਠਾਉਣਾ ਪੈਂਦਾ ਹੈ। ਇਹ ਆ ਕਹਿੰਦੇ ਘੋਦਰ ਮਾਨਪੁਰੀਆ। ਨਾਲ ਉਧਰੋਂ ਜੱਸੀ ਮਾਨਪੁਰ ਦਾ ਚੇਲਾ ਏ ਸਾਡਾ, ਕਹਿੰਦੇ ਫੌਜੀ ਭਮੱਦੀ, 12 ਬਾਜ਼ੀਆਂ ਦਾ ਜੇਤੂ, ਕਹਿੰਦੇ ਇਲਾਕੇ ਦਾ ਬਾਦਸ਼ਾਹ, ਇਹਨੇ ਇਲਾਕੇ ਦੇ ਵਿੱਚ ਧੱਕ ਪਾਈ ਹੋਈ ਹੈ। ਨਾਲ ਜੱਸੀ ਮਾਨਪੁਰ ਗਰੁੱਪ, ਨੋਨ ਖੱਟਰਾ, ਨਾਲ ਸੋਨੂ ਬਹਿਰੀਨ, ਫੌਜੀ ਭਮੱਦੀ, ਜੱਗੀ ਮੰਜਾਲੀਆਂ, ਸੋਨੀ ਮਾਨਪੁਰ, ਘੋਦਰ ਮਾਨਪੁਰ, ਡਿੰਪਲ ਕੋਟ, ਕਾਲਾ ਖਹਿਰਾ, ਬਜੀ ਓਟਾਲਾ, ਜੋਗੀ ਖਹਿਰੇ ਉਹਨਾਂ ਦੀ ਗੱਲ ਚੱਲਦੀ ਹੈ। ਮੁੰਡੇ ਕਹਿੰਦੇ ਸਿਰਾ ਕਰਾਉਂਦੇ ਐ, ਪੜਾਕੇ ਪਾਉਂਦੇ ਐ।